ਪੰਜਾਬ ਦੇ ਜਲੰਧਰ ਦੇ ਵਿੱਚ ਦਿੱਲੀ ਜੰਮੂ ਨੈਸ਼ਨਲ ਹਾਈਵੇ ਐਨਐਚ ਚੁਤਾਲੀ ਤੋਂ ਬਾਅਦ ਕਿਸਾਨਾਂ ਨੇ railway ਟਰੈਕ ਵੀ ਜਾਮ ਕਰ ਦਿੱਤਾ ਹੈ। ਗੰਨੇ ਦੇ ਰੇਟ ਵਧਾਉਣ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਨੇ ਲੁਧਿਆਣਾ ਦੇ ਵੱਲ ਜਾਂਦੇ ਹੋਏ ਪੀਏਪੀ ਚੌਂਕ ਤੋਂ ਕੁਝ ਦੂਰੀ ਤੇ ਧੰਨੇ ਵਾਲੀ ਫਾਟਕ ਦੇ ਕੋਲ railway ਟਰੈਕ ਅਤੇ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ। ਉੱਥੇ ਹੀ ਬੁੱਧਵਾਰ ਨੂੰ ਸੀਐਮ ਭਗਵੰਤ ਮਾਨ ਨੇ ਕਿਸਾਨਾਂ ਨੂੰ ਹਾਈਵੇ ਜਾਮ ਕਰਨ ਨੂੰ ਲੈ ਕੇ ਨਸੀਹਤ ਦਿੱਤੀ ਸੀ। ਹਾਲਾਂਕਿ ਜਲੰਧਰ ਪੁਲਿਸ ਬੈਰੀਕੇਡਿੰਗ ਕਰਨ ਦੇ ਬਾਵਜੂਦ ਕਿਸਾਨਾਂ ਨੂੰ ਨਹੀਂ ਰੋਕ ਪਾਈ। ਫਿਲਹਾਲ ਹਾਈਵੇ ਦੇ ਉੱਤੇ ਸਰਵਿਸ ਲੇਨ ਤੋਂ ਟ੍ਰੈਫਿਕ ਚੱਲਣ ਦੀ ਛੂਟ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਬੁੱਧਵਾਰ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਇੱਕ ਬੈਠਕ ਹੋਣੀ ਸੀ, ਜੋ ਕਿ ਨਹੀਂ ਹੋਈ ਅਤੇ ਇਸ ਤੋਂ ਨਾਰਾਜ਼ ਚੱਲਦੇ ਹੋਏ ਕਿਸਾਨਾਂ ਨੇ ਐਲਾਨ ਕੀਤਾ ਕਿ ਜਦੋਂ ਤੱਕ ਸਰਕਾਰ ਗੰਨੇ ਦਾ ਰੇਟ ਵਧਾਉਣ ਦੀ ਮੰਗ ਉਹਨਾਂ ਦੀ ਨਹੀਂ ਮੰਨ ਲੈਂਦੀ, ਉਦੋਂ ਤੱਕ ਉਹਨਾਂ ਦਾ ਧਰਨਾ ਜਾਰੀ ਰਹੇਗਾ। railway ਟਰੈਕ ਰੋਕਣ ਦਾ ਫੈਸਲਾ ਅੱਜ ਹੀ ਬੈਠ ਕੇ ਲਿਆ ਜਾਏਗਾ, ਜਦਕਿ ਸੰਗਠਨ ਛੱਬੀ ਨਵੰਬਰ ਨੂੰ ਚੰਡੀਗੜ੍ਹ ਵੱਲ ਵੀ ਕੂਚ ਕਰਨਗੇ।
ਹਾਂਜੀ, ਕਿਸਾਨਾਂ ਵੱਲੋਂ railway ਟਰੈਕ ਜਾਮ ਕਰ ਦਿੱਤਾ ਗਿਆ। railway ਟਰੈਕ ਕਦੋਂ ਤੱਕ ਜਾਮ ਰਹਿਣਗੇ?
ਦੇਖੋ, railway ਟਰੈਕ ਵੀ ਅਣਮਿੱਥੇ ਸਮੇਂ ਲਈ ਜਾਮ ਕੀਤਾ ਆ ਔਰ ਨੈਸ਼ਨਲ ਹਾਈਵੇ ਵੀ ਜਿਹੜਾ ਉਹ ਵੀ ਅਣਮਿੱਥੇ ਸਮੇਂ ਲਈ ਹੀ ਬੰਦ ਕੀਤਾ ਹੋਇਆ। ਇਹਦੇ ਵਿੱਚੋਂ ਜਦ ਤੱਕ ਸਰਕਾਰ ਦੇ ਨਾਲ ਬੈਠ ਕੇ ਕੋਈ ਵੀ ਸਾਡੇ ਜਿਹੜੇ ਮੁੱਦੇ ਆ ਉਹ ਹੱਲ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਹੈ railway ਟਰੈਕ ਵੀ ਬਿਲਕੁਲ ਹੁਣ ਬੰਦ ਰਹੂਗਾ ਔਰ ਜਿਹੜਾ ਆ ਨੈਸ਼ਨਲ ਹਾਈਵੇ ਉਹ ਵੀ ਬਿਲਕੁਲ ਬੰਦ ਰਹੇਗਾ।
ਤੇ ਸਰਵਿਸ ਲੇਨਾਂ ਵੀ ਬੰਦ ਕਰਤੀਆਂ ਤੁਹਾਡੇ ਵੱਲੋਂ?
ਦੇਖੋ, ਸਰਵਿਸ ਲਾਈਨਾਂ ਅਸੀਂ ਉਦਣ ਦੀਆਂ ਹੀ ਦਿਨੇ ਨੂੰ ਬੰਦ ਕਰਦੇ ਹਾਂ ਔਰ ਰਾਤ ਨੂੰ ਸਰਵਿਸ ਲਾਈਨਾਂ ਜਿਹੜੀਆਂ ਉਹ ਚਲਾ ਦਿੰਦੇ ਆ, ਤਾਂ ਜੋ ਜਿਹੜਾ ਟ੍ਰੈਫਿਕ ਫਸਿਆ ਉਹ ਟ੍ਰੈਫਿਕ ਸਾਰਾ ਨਿਕਲ ਜਾਵੇ ਰਾਤੋਂ ਰਾਤ। ਤੇ ਅਸੀਂ ਵੀ ਦੇਖੋ, ਸਾਡਾ ਕੋਈ ਦਿਲ ਇਦਾਂ ਦਾ ਹੈ ਨਹੀਂ ਵੀ ਕਠੋਰ ਆ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ। ਅਸੀਂ ਆਪਣੀਆਂ ਜਿਹੜੀਆਂ ਅਸਲੀ ਹੱਕੀ ਮੰਗਾਂ ਉਹ ਸਰਕਾਰ ਤੋਂ ਮਨਾਉਣੀਆਂ। ਸਰਕਾਰ ਉਹਦੇ ਲਈ ਬਿਲਕੁਲ ਵੀ ਸੀਐਮ ਸਾਹਿਬ ਜਿਹੜੇ ਗੰਭੀਰ ਨਹੀਂਗੇ। ਸੀਐਮ ਸਾਹਿਬ ਨੇ ਜਿਹੜਾ ਕੱਲ ਟਵੀਟ ਕੀਤਾ, ਉਹਦੀ ਬਦੌਲਤ ਅੱਜ ਆਹ ਦੇਖ ਲੈਣ। ਸੀਐਮ ਸਾਹਿਬ ਕਹਿੰਦੇ ਸੀ ਕਿ ਕਿਸਾਨ ਯੂਨੀਅਨ ਵਾਲਿਆਂ ਨੂੰ ਬੰਦੇ ਨਹੀਂ ਮਿਲਣੇ, ਅੱਜ ਬੰਦਿਆਂ ਦੇ ਸਿਰ ਗਿਣ ਲੈਣ ਕਿ ਕਿੰਨੇ ਕੁ ਬੰਦੇ ਇੱਥੇ, ਕਿੰਨਾ ਕੁ ਮੁਲਕ ਪਿੱਛੇ ਆ ਰਿਹਾ। ਜੇ ਥੋੜੀ ਦੇਰ ਤੱਕ ਬਾਅਦ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਇੱਥੇ ਕਿਸਾਨ ਜਿਹੜੇ ਆ ਇਸ ਧਰਨੇ ਦੇ ਵਿੱਚ ਕਿੰਨੇ ਕੁ ਲੱਗ ਗਏ ਆ। ਜੇਕਰ ਅੱਜ ਵੀ ਸੀਐਮ ਸਾਹਿਬ ਨੇ ਨਾ ਕਿਹਾ, ਕੱਲ ਤੋਂ ਲੈ ਕੇ ਸ਼ੰਭੂ ਬਾਰਡਰ ਵਾਲਾ ਜਿਹੜਾ ਸਿਸਟਮ ਆ ਉਹ ਇੱਥੇ ਹੋ ਜਾਊਗਾ। ਉਹ ਟਰਾਲੀਆਂ ਤੰਬੂ ਲੱਗ ਲੱਗ ਕੇ ਪਿੱਛੋਂ ਆ ਰਹੀਆਂ ਔਰ ਟਰਾਲੀਆਂ ਪੱਕੀਆਂ ਲਾ ਕੇ ਪੱਕਾ ਜਿਹੜਾ ਇਹ ਮੋਰਚਾ ਇਹ ਲਾਵਾਂਗੇ ਔਰ ਪੱਕਾ ਮੋਰਚਾ ਲੱਗ ਚੁੱਕਾ ਹੁਣ। ਦੇਖੋ, ਉੱਥੇ ਵੀ ਪੱਕਾ ਮੋਰਚਾ ਲੱਗ ਚੁੱਕਾ, ਇੱਥੇ ਵੀ ਅੱਜ ਜਿਹੜਾ railway ਟਰੈਕ ਦੇ ਉੱਤੇ ਵੀ ਟੈਂਟ ਲਾ ਦਿੱਤਾ ਜਾਊਗਾ ਔਰ ਇਹਦਾ ਜਿਹੜਾ ਮੈਟਿੰਗ ਆ, ਉਧਰੋਂ ਗੱਦੇ ਹੁਣੇ ਬੁਲਾ ਲਏ ਆ, ਗੱਦੇ ਆ ਜਾਣੇ ਆ, ਐਨ ਪੂਰਾ ਜਿਹੜਾ ਇਹਨੂੰ ਸੀਲ ਕਰਕੇ ਰੱਖਿਆ ਜਾਊਗਾ। ਜਦੋਂ ਤੱਕ ਸਰਕਾਰ ਜਿਹੜੀ ਆ ਉਹ ਕਿਸਾਨੀ ਦੀਆਂ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਉਹ ਮੰਨ ਨਹੀਂ ਲੈਂਦੀ ਔਰ ਚਾਰੇ ਜਿਹੜੀਆਂ ਮੰਗਾਂ ਉਹਨਾਂ ਨੂੰ ਪੂਰਨ ਤੌਰ ਤੇ ਮੰਨ ਕੇ ਲਾਗੂ ਨਹੀਂ ਕਰਦੀ, ਨੋਟੀਫਿਕੇਸ਼ਨ ਨਹੀਂ ਕਰਦੀ, ਉਦੋਂ ਤੱਕ ਜਿਹੜਾ ਆ ਇਹ ਇਸੇ ਤਰ੍ਹਾਂ ਜਿਹੜਾ ਇਹ ਬੰਦ ਰਹੂਗਾ। railway ਟਰੈਕ ਵੀ ਬੰਦ ਰੱਖਾਂਗੇ ਔਰ ਸੜਕੀ ਆਵਾਜਾਈ ਵੀ ਜਿਹੜੀ ਆ ਉਹ ਅਣਮਿੱਥੇ ਸਮੇਂ ਲਈ ਬੰਦ ਰੱਖਾਂਗੇ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।